ਜਾਣਾ ਤੇ ਐਜ਼ ਏ ਸਕਿੱਲ ਟ੍ਰੇਡ 'ਚ ਜਾਓ ਔਰ ਪਲੱਸ ਟੂ ਤੋਂ ਬਾਅਦ ਨਾ ਜਾਓ, ਗ੍ਰੈਜੂਏਸ਼ਨ ਕਰੋ ਪ੍ਰੋਪਰ।
ਹੂੰ
ਜੇ ਤੁਸੀਂ ਮਤਲਬ ਕਈ ਸਟਰੀਮ ਇੱਦਾਂ ਦੀਆਂ ਨੇ ਹੈਲਥ ਸਟਰੀਮ ਦੇ ਵਿੱਚ ਔਰ ਮਤਲਬ ਸਕਿੱਲ ਟ੍ਰੇਡ ਦੇ ਵਿੱਚ ਤੁਸੀਂ ਮਤਲਬ ਕਰ ਸਕਦੇ ਹੋ, ਪਲੰਬਰ, ਟੈਕਨੀਸ਼ੀਅਨ, ਹੈ ਨਾ।
ਹੂੰ
ਹੁਣ ਪਲੱਸ ਟੂ ਦਾ ਬੱਚਾ ਬਹੁਤ ਛੋਟੀ ਏਜ ਹੁੰਦੀ ਹੈ, ਠੀਕ ਹੈ। ਮੈਂ ਮੈਂ ਤਾਂ ਕਹਾਂਗਾ ਅਡਲਸੈਂਟ ਪੀਰੀਅਡ ਹੈ, ਟਵੰਟੀ ਵਨ ਈਅਰ ਤੋਂ ਬਾਅਦ ਬੱਚਿਆਂ ਦੇ ਥੋਟ ਬਦਲਦੇ ਆ ਜਦੋਂ ਗ੍ਰੈਜੂਏਟ ਹੋ ਜਾਂਦਾ, ਇੱਕ ਲਾਈਫ ਵੇਖੀ ਹੁੰਦੀ ਨੇ, ਕਾਲਜ ਦੇ ਵਿੱਚ ਇੰਟਰੈਕਟ ਕਰਦਾ।
ਹੂੰ ਹੂੰ
ਔਰ ਬੱਚੇ ਬਹੁਤ ਮਿਹਨਤ ਵੀ ਕਰਦੇ ਆ, ਡਬਲ ਡਬਲ ਸ਼ਿਫਟਾਂ 'ਚ ਕੰਮ ਕਰਦੇ ਨੇ, ਮਿਹਨਤੀ ਵੀ ਨੇ।
ਹੂੰ
ਉਹ ਦੋ ਚਾਰ ਪਰਸੈਂਟ ਬੱਚਿਆਂ ਲਈ ਆਪਾਂ ਸਾਰੀ ਕਮਿਊਨਿਟੀ ਨੂੰ ਦਾਗੀ ਨਹੀਂ ਕਰ ਸਕਦੇ, ਹੈ ਨਾ, ਜਾਂ ਸਾਰੇ ਪੰਜਾਬੀ ਬੱਚਿਆਂ ਨੂੰ ਜਾਂ ਜਿੰਨੇ ਸਾਡੇ ਹਰਿਆਣੇ ਵਾਲੇ ਬੱਚੇ ਉਹਨਾਂ ਨੂੰ ਦਾਗੀ ਨਹੀਂ ਕਰ ਸਕਦੇ।
ਜੀ ਹੂੰ ਹੂੰ ਤੁਸੀਂ ਇੱਥੋਂ ਦੀ ਕੈਨੇਡਾ ਗਏ, ਤੁਸੀਂ ਦੱਸਿਆ ਵੀ ਉੱਥੇ ਵੀ ਕਾਫੀ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ। ਜਿਵੇਂ ਇੱਥੇ ਪਿੰਡਾਂ ਦੇ ਵਿੱਚ ਹੈ ਤਾਂ ਉੱਥੇ ਬਾਹਰ ਵੀ ਇਹ ਚੀਜ਼ਾਂ ਹੈਗੀਆਂ ਨੇ।
ਜੀ ਜੀ।
ਜਿਹੜੇ ਬੱਚੇ ਹੁਣ ਇੱਥੋਂ ਦੀ ਵਿਦੇਸ਼ਾਂ 'ਚ ਜਾ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਉਹਨਾਂ ਨੂੰ ਐਜ਼ ਏ ਮਤਲਬ ਇਹੀ ਦੇਣਾ ਚਾਹੁੰਦਾ ਕਿ ਮਤਲਬ ਜਾਣਾ ਤੇ ਐਜ਼ ਏ ਸਕਿੱਲ ਟ੍ਰੇਡ 'ਚ ਜਾਓ ਔਰ ਪਲੱਸ ਟੂ ਤੋਂ ਬਾਅਦ ਨਾ ਜਾਓ, ਗ੍ਰੈਜੂਏਸ਼ਨ ਕਰੋ ਪ੍ਰੋਪਰ।
ਹੂੰ
ਜੇ ਤੁਸੀਂ ਮਤਲਬ ਕਈ ਸਟਰੀਮ ਇੱਦਾਂ ਦੀਆਂ ਨੇ ਹੈਲਥ ਸਟਰੀਮ ਦੇ ਵਿੱਚ ਔਰ ਮਤਲਬ ਸਕਿੱਲ ਟ੍ਰੇਡ ਦੇ ਵਿੱਚ ਤੁਸੀਂ ਮਤਲਬ ਕਰ ਸਕਦੇ ਹੋ, ਪਲੰਬਰ, ਟੈਕਨੀਸ਼ੀਅਨ, ਹੈ ਨਾ, ਇੱਦਾਂ ਦੀਆਂ ਸਕਿੱਲ ਲੈ ਕੇ ਜਾਓ ਤਾਂ ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ।
ਹੂੰ
ਉਹ ਦੇਸ਼ ਬਹੁਤ ਵਧੀਆ ਨੇ, ਤੁਹਾਨੂੰ ਓਪਰਚੁਨਿਟੀ ਦਿੰਦੇ ਆ। ਪਰ ਜੇ ਮੇਰੇ ਪੱਲੇ ਕੁਛ ਨਹੀਂ ਹੋਊਗਾ ਤਾਂ ਫਿਰ ਮੈਂ ਤਾਂ ਉਸ ਉਹੀ ਕੁਛ ਕਰਾਂਗਾ ਨਾ।
ਹੂੰ
ਹੁਣ ਪਲੱਸ ਟੂ ਦਾ ਬੱਚਾ ਬਹੁਤ ਛੋਟੀ ਏਜ ਹੁੰਦੀ ਹੈ, ਠੀਕ ਹੈ। ਮੈਂ ਮੈਂ ਤਾਂ ਕਹਾਂਗਾ ਅਡਲਸੈਂਟ ਪੀਰੀਅਡ ਹੈ, ਟਵੰਟੀ ਵਨ ਈਅਰ ਤੋਂ ਬਾਅਦ ਬੱਚਿਆਂ ਦੇ ਥੋਟ ਬਦਲਦੇ ਆ ਜਦੋਂ ਗ੍ਰੈਜੂਏਟ ਹੋ ਜਾਂਦਾ, ਇੱਕ ਲਾਈਫ ਵੇਖੀ ਹੁੰਦੀ ਨੇ, ਕਾਲਜ ਦੇ ਵਿੱਚ ਇੰਟਰੈਕਟ ਕਰਦਾ ਪ੍ਰੋਫੈਸਰਸ ਨਾਲ, ਮਤਲਬ ਹਮ ਉਮਰ ਜਿਹੜੇ ਹੁੰਦੇ ਨੇ ਉਹਨਾਂ ਦੇ, ਉਹ ਕਈ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ।
ਹੂੰ ਹੂੰ ਜੀ ਹੂੰ
ਔਰ ਗ੍ਰੈਜੂਏਸ਼ਨ ਤੋਂ ਬਾਅਦ ਹੀ ਭੇਜਣਾ ਚਾਹੀਦਾ, ਠੀਕ ਹੈ। ਫਿਰ ਪਤਾ ਹੁੰਦਾ ਕਿ ਮੈਨੂੰ ਕਿੰਨੀ ਫਰੀਡਮ ਚਾਹੀਦੀ ਹੈ, ਕਿੰਨੀ ਨਹੀਂ, ਮੈਂ ਮਤਲਬ ਕਿੱਥੇ ਫਰੀਡਮ ਮੈਂ ਯੂਜ਼ ਕਰਨੀ ਆ, ਕਿੱਥੇ ਨਹੀਂ ਕਰਨੀ।
ਹੂੰ ਜੀ
ਮਾਂ ਪਿਓ ਤਾਂ ਉੱਥੇ ਹੈ ਨਹੀਂ ਆ ਸਿਰ 'ਤੇ।
ਜੀ
ਔਰ ਬੱਚੇ ਬਹੁਤ ਮਿਹਨਤ ਵੀ ਕਰਦੇ ਆ, ਡਬਲ ਡਬਲ ਸ਼ਿਫਟਾਂ 'ਚ ਕੰਮ ਕਰਦੇ ਨੇ, ਮਿਹਨਤੀ ਵੀ ਨੇ।
ਹੂੰ
ਉਹ ਦੋ ਚਾਰ ਪਰਸੈਂਟ ਬੱਚਿਆਂ ਲਈ ਆਪਾਂ ਸਾਰੀ ਕਮਿਊਨਿਟੀ ਨੂੰ ਦਾਗੀ ਨਹੀਂ ਕਰ ਸਕਦੇ, ਹੈ ਨਾ, ਜਾਂ ਸਾਰੇ ਪੰਜਾਬੀ ਬੱਚਿਆਂ ਨੂੰ ਜਾਂ ਜਿੰਨੇ ਸਾਡੇ ਹਰਿਆਣੇ ਵਾਲੇ ਬੱਚੇ ਉਹਨਾਂ ਨੂੰ ਦਾਗੀ ਨਹੀਂ ਕਰ ਸਕਦੇ।
ਜੀ ਹੂੰ ਹੂੰ
ਉਹ ਦੋ ਚਾਰ ਪਰਸੈਂਟ ਹੀ ਨੇ। ਅਤੇ ਬਾਕੀ ਦੇਖੋ, ਰਿਸੈਸ਼ਨ ਹਰ ਥਾਂ 'ਤੇ ਆਉਂਦਾ, ਠੀਕ ਹੈ।
ਹੂੰ
ਉੱਥੇ ਦੋ ਹਜ਼ਾਰ ਅੱਠ 'ਚ ਵੀ ਆਇਆ ਸੀ, ਹੁਣ ਵੀ ਕੰਮ ਦੀ ਦਿੱਕਤ ਆ, ਪਰ ਉਹ ਇੱਕ ਫੇਸ ਹੁੰਦਾ ਵਾ, ਹਰ ਟਾਈਮ ਉਹ ਨਿਕਲ ਜਾਂਦੇ ਇਹਦੇ 'ਚੋਂ।
ਹੂੰ ਜੀ
ਅਤੇ ਬਸ ਮੈਂ ਇਹੀ ਕਹਿਣਾ ਚਾਹਾਂਗਾ ਵੀ ਆਪਣੇ ਬੱਚਿਆਂ ਨੂੰ ਗ੍ਰੈਜੂਏਸ਼ਨ ਤੋਂ ਬਾਅਦ ਭੇਜੋ, ਉਹਨਾਂ ਨੂੰ ਸਕਿੱਲ ਦੇ ਕੇ ਭੇਜੋ, ਕਿਉਂਕਿ ਉੱਥੇ ਸਕਿੱਲ ਪੀਪਲ ਦੀ ਲੋੜ ਆ।
ਹੂੰ
ਮਤਲਬ ਹੈਲਥ ਸਟਰੀਮ 'ਚ ਭੇਜੋ, ਬਹੁਤ ਸ਼ੋਰਟੇਜ ਹੈ। ਸਕਿੱਲ ਟ੍ਰੇਡ ਦੇ ਵਿੱਚ ਕੰਸਟਰਕਸ਼ਨ ਜਿਹੜੇ ਕਰਨ ਵਾਲੇ ਆ, ਹੈਂਡੀਮੈਨ ਨੇ, ਉਹਨਾਂ ਦੀ ਬਹੁਤ ਜ਼ਿਆਦਾ ਸ਼ੋਰਟੇਜ ਹੈ।
ਹੂੰ
ਇਲੈਕਟ੍ਰੀ ਮਤਲਬ ਇਲੈਕਟ੍ਰੀਸ਼ਨ ਨੇ, ਪਲੰਬਰਸ ਨੇ, ਇੱਦਾਂ ਦੀ ਸਕਿੱਲ ਹੋਏਗੀ, ਵੈਲਡਰਸ ਨੇ, ਉਹਨਾਂ ਨੂੰ ਇਹ ਚੀਜ਼ਾਂ ਦੱਸਣੀਆਂ ਚਾਹੀਦੀਆਂ।
ਹੂੰ
ਉਹ ਸਕਿੱਲ ਟ੍ਰੇਡ ਦੇ ਵਿੱਚ ਜਾਣ, ਮੇਰੇ ਖਿਆਲ ਨਾਲ ਉੱਥੇ ਬਹੁਤ ਵਧੀਆ ਲਾਈਫ ਔਰ ਆਪਣੇ ਆਪ ਨੂੰ ਗਰੋ ਕਰ ਸਕਦਾ ਹਰ ਕੋਈ। ਜਾਣਾ ਤੇ ਐਜ਼ ਏ ਸਕਿੱਲ ਟ੍ਰੇਡ 'ਚ ਜਾਓ ਔਰ ਪਲੱਸ ਟੂ ਤੋਂ ਬਾਅਦ ਨਾ ਜਾਓ, ਗ੍ਰੈਜੂਏਸ਼ਨ ਕਰੋ ਪ੍ਰੋਪਰ।
ਹੂੰ
ਜੇ ਤੁਸੀਂ ਮਤਲਬ ਕਈ ਸਟਰੀਮ ਇੱਦਾਂ ਦੀਆਂ ਨੇ ਹੈਲਥ ਸਟਰੀਮ ਦੇ ਵਿੱਚ ਔਰ ਮਤਲਬ ਸਕਿੱਲ ਟਰੇਡ ਦੇ ਵਿੱਚ ਤੁਸੀਂ ਮਤਲਬ ਕਰ ਸਕਦੇ ਹੋ, ਪਲੰਬਰ, ਟੈਕਨੀਸ਼ੀਅਨ, ਹੈ ਨਾ।
ਹੂੰ
ਹੁਣ ਪਲੱਸ ਟੂ ਦਾ ਬੱਚਾ ਬਹੁਤ ਛੋਟੀ ਏਜ ਹੁੰਦੀ ਹੈ, ਠੀਕ ਹੈ। ਮੈਂ ਮੈਂ ਤਾਂ ਕਹਾਂਗਾ ਅਡਲਸਨ ਪੀਰੀਅਡ ਹੈ, ਟਵੰਟੀ ਵਨ ਈਅਰ ਤੋਂ ਬਾਅਦ ਬੱਚਿਆਂ ਦੇ ਥੋਟ ਬਦਲਦੇ ਆ।
ਹੂੰ
ਜਦੋਂ ਗ੍ਰੈਜੂਏਟ ਹੋ ਜਾਂਦਾ, ਇੱਕ ਲਾਈਫ ਵੇਖੀ ਹੁੰਦੀ ਨੇ, ਕਾਲਜ ਦੇ ਵਿੱਚ ਇੰਟਰੈਕਟ ਕਰਦਾ ਔਰ ਬੱਚੇ ਬਹੁਤ ਮਿਹਨਤ ਵੀ ਕਰਦੇ ਆ, ਡਬਲ ਡਬਲ ਸ਼ਿਫਟਾਂ 'ਚ ਕੰਮ ਕਰਦੇ ਨੇ, ਮਿਹਨਤੀ ਵੀ ਨੇ।
ਹੂੰ ਹੂੰ
ਉਹ ਦੋ ਚਾਰ ਪਰਸੈਂਟ ਬੱਚਿਆਂ ਲਈ ਆਪਾਂ ਸਾਰੀ ਕਮਿਊਨਿਟੀ ਨੂੰ ਦਾਗੀ ਨਹੀਂ ਕਰ ਸਕਦੇ, ਹੈ ਨਾ, ਜਾਂ ਸਾਰੇ ਪੰਜਾਬੀ ਬੱਚਿਆਂ ਨੂੰ ਜਾਂ ਜਿੰਨੇ ਸਾਡੇ ਹਰਿਆਣੇ ਵਾਲੇ ਬੱਚੇ ਉਹਨਾਂ ਨੂੰ ਦਾਗੀ ਨਹੀਂ ਕਰ ਸਕਦੇ।
ਜੀ ਹੂੰ ਹੂੰ ਤੁਸੀਂ ਇੱਥੋਂ ਦੀ ਕੈਨੇਡਾ ਗਏ, ਤੁਸੀਂ ਦੱਸਿਆ ਵੀ ਉੱਥੇ ਵੀ ਕਾਫੀ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ। ਜਿਵੇਂ ਇੱਥੇ ਪਿੰਡਾਂ ਦੇ ਵਿੱਚ ਹੈ ਤਾਂ ਉੱਥੇ ਬਾਹਰ ਵੀ ਇਹ ਚੀਜ਼ਾਂ ਹੈਗੀਆਂ ਨੇ।
ਜੀ ਜੀ।
ਜਿਹੜੇ ਬੱਚੇ ਹੁਣ ਇੱਥੋਂ ਦੀ ਵਿਦੇਸ਼ਾਂ 'ਚ ਜਾ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਉਹਨਾਂ ਨੂੰ ਐਜ਼ ਏ ਮਤਲਬ ਇਹੀ ਦੇਣਾ ਚਾਹੁੰਦਾ ਕਿ ਮਤਲਬ ਜਾਣਾ ਤੇ ਐਜ਼ ਏ ਸਕਿੱਲ ਟਰੇਡ 'ਚ ਜਾਓ ਔਰ ਪਲੱਸ ਟੂ ਤੋਂ ਬਾਅਦ ਨਾ ਜਾਓ, ਗ੍ਰੈਜੂਏਸ਼ਨ ਕਰੋ ਪ੍ਰੋਪਰ।
ਹੂੰ
ਜੇ ਤੁਸੀਂ ਮਤਲਬ ਕਈ ਸਟਰੀਮ ਇੱਦਾਂ ਦੀਆਂ ਨੇ ਹੈਲਥ ਸਟਰੀਮ ਦੇ ਵਿੱਚ ਔਰ ਮਤਲਬ ਸਕਿੱਲ ਟਰੇਡ ਦੇ ਵਿੱਚ ਤੁਸੀਂ ਮਤਲਬ ਕਰ ਸਕਦੇ ਹੋ, ਪਲੰਬਰ, ਟੈਕਨੀਸ਼ੀਅਨ, ਹੈ ਨਾ।
ਹੂੰ
ਇੱਦਾਂ ਦੀਆਂ ਸਕਿੱਲ ਲੈ ਕੇ ਜਾਓ ਤਾਂ ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ। ਉਹ ਦੇਸ਼ ਬਹੁਤ ਵਧੀਆ ਨੇ, ਤੁਹਾਨੂੰ ਓਪਰਚੁਨਿਟੀ ਦਿੰਦੇ ਆ। ਪਰ ਜੇ ਮੇਰੇ ਪੱਲੇ ਕੁਛ ਨਹੀਂ ਹੋਊਗਾ ਤਾਂ ਫਿਰ ਮੈਂ ਤਾਂ ਉਸ ਉਹੀ ਕੁਛ ਕਰਾਂਗਾ ਨਾ।
ਹੂੰ
ਹੁਣ ਪਲੱਸ ਟੂ ਦਾ ਬੱਚਾ ਬਹੁਤ ਛੋਟੀ ਏਜ ਹੁੰਦੀ ਹੈ, ਠੀਕ ਹੈ। ਮੈਂ ਮੈਂ ਤਾਂ ਕਹਾਂਗਾ ਅਡਲਸਨ ਪੀਰੀਅਡ ਹੈ, ਟਵੰਟੀ ਵਨ ਈਅਰ ਤੋਂ ਬਾਅਦ ਬੱਚਿਆਂ ਦੇ ਥੋਟ ਬਦਲਦੇ ਆ।
ਹੂੰ
ਜਦੋਂ ਗ੍ਰੈਜੂਏਟ ਹੋ ਜਾਂਦਾ, ਇੱਕ ਲਾਈਫ ਵੇਖੀ ਹੁੰਦੀ ਨੇ, ਕਾਲਜ ਦੇ ਵਿੱਚ ਇੰਟਰੈਕਟ ਕਰਦਾ ਪ੍ਰੋਫੈਸਰਸ ਨਾਲ, ਮਤਲਬ ਹਮ ਉਮਰ ਜਿਹੜੇ ਹੁੰਦੇ ਨੇ ਉਹਨਾਂ ਦੇ, ਉਹ ਕਈ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ।
ਹੂੰ ਜੀ ਹੂੰ
ਔਰ ਗ੍ਰੈਜੂਏਸ਼ਨ ਤੋਂ ਬਾਅਦ ਹੀ ਭੇਜਣਾ ਚਾਹੀਦਾ, ਠੀਕ ਹੈ। ਫਿਰ ਪਤਾ ਹੁੰਦਾ ਕਿ ਮੈਨੂੰ ਕਿੰਨੀ ਫਰੀਡਮ ਚਾਹੀਦੀ ਹੈ, ਕਿੰਨੀ ਨਹੀਂ, ਮੈਂ ਮਤਲਬ ਕਿੱਥੇ ਫਰੀਡਮ ਮੈਂ ਯੂਜ਼ ਕਰਨੀ ਆ, ਕਿੱਥੇ ਨਹੀਂ ਕਰਨੀ।
ਹੂੰ ਜੀ
ਮਾਂ ਪਿਓ ਤਾਂ ਉੱਥੇ ਹੈ ਨਹੀਂ ਆ ਸਿਰ 'ਤੇ।
ਜੀ
ਔਰ ਬੱਚੇ ਬਹੁਤ ਮਿਹਨਤ ਵੀ ਕਰਦੇ ਆ, ਡਬਲ ਡਬਲ ਸ਼ਿਫਟਾਂ 'ਚ ਕੰਮ ਕਰਦੇ ਨੇ, ਮਿਹਨਤੀ ਵੀ ਨੇ।
ਹੂੰ
ਉਹ ਦੋ ਚਾਰ ਪਰਸੈਂਟ ਬੱਚਿਆਂ ਲਈ ਆਪਾਂ ਸਾਰੀ ਕਮਿਊਨਿਟੀ ਨੂੰ ਦਾਗੀ ਨਹੀਂ ਕਰ ਸਕਦੇ, ਹੈ ਨਾ, ਜਾਂ ਸਾਰੇ ਪੰਜਾਬੀ ਬੱਚਿਆਂ ਨੂੰ ਜਾਂ ਜਿੰਨੇ ਸਾਡੇ ਹਰਿਆਣੇ ਵਾਲੇ ਬੱਚੇ ਉਹਨਾਂ ਨੂੰ ਦਾਗੀ ਨਹੀਂ ਕਰ ਸਕਦੇ।
ਜੀ ਹੂੰ ਹੂੰ
ਉਹ ਦੋ ਚਾਰ ਪਰਸੈਂਟ ਹੀ ਨੇ। ਅਤੇ ਬਾਕੀ ਦੇਖੋ, ਰਿਸੈਸ਼ਨ ਹਰ ਥਾਂ 'ਤੇ ਆਉਂਦਾ, ਠੀਕ ਹੈ।
ਹੂੰ
ਉੱਥੇ ਦੋ ਹਜ਼ਾਰ ਅੱਠ 'ਚ ਵੀ ਆਇਆ ਸੀ, ਹੁਣ ਵੀ ਕੰਮ ਦੀ ਦਿੱਕਤ ਆ, ਪਰ ਉਹ ਇੱਕ ਫੇਸ ਹੁੰਦਾ ਵਾ, ਹਰ ਟਾਈਮ ਉਹ ਨਿਕਲ ਜਾਂਦੇ ਇਹਦੇ 'ਚੋਂ।
ਹੂੰ ਜੀ
ਅਤੇ ਬਸ ਮੈਂ ਇਹੀ ਕਹਿਣਾ ਚਾਹਾਂਗਾ ਵੀ ਆਪਣੇ ਬੱਚਿਆਂ ਨੂੰ ਗ੍ਰੈਜੂਏਸ਼ਨ ਤੋਂ ਬਾਅਦ ਭੇਜੋ, ਉਹਨਾਂ ਨੂੰ ਸਕਿੱਲ ਦੇ ਕੇ ਭੇਜੋ, ਕਿਉਂਕਿ ਉੱਥੇ ਸਕਿੱਲ ਪੀਪਲ ਦੀ ਲੋੜ ਆ।
ਹੂੰ
ਮਤਲਬ ਹੈਲਥ ਸਟਰੀਮ 'ਚ ਭੇਜੋ, ਬਹੁਤ ਸ਼ਾਰਟੇਜ ਹੈ। ਸਕਿੱਲ ਟਰੇਡ ਦੇ ਵਿੱਚ ਕੰਸਟਰਕਸ਼ਨ ਜਿਹੜੇ ਕਰਨ ਵਾਲੇ ਆ, ਹੈਂਡੀਮੈਨ ਨੇ, ਉਹਨਾਂ ਦੀ ਬਹੁਤ ਜ਼ਿਆਦਾ ਸ਼ਾਰਟੇਜ ਹੈ।
ਹੂੰ
ਇਲੈਕਟ੍ਰਿ ਮਤਲਬ ਇਲੈਕਟ੍ਰੀਸ਼ਨ ਨੇ, ਪਲੰਬਰਸ ਨੇ, ਇੱਦਾਂ ਦੀ ਸਕਿੱਲ ਹੋਏਗੀ, ਵੈਲਡਰਸ ਨੇ, ਉਹਨਾਂ ਨੂੰ ਇਹ ਚੀਜ਼ਾਂ ਦੱਸਣੀਆਂ ਚਾਹੀਦੀਆਂ।
ਹੂੰ।
ਉਹ ਸਕਿੱਲ ਟਰੇਡ ਦੇ ਵਿੱਚ ਜਾਣ, ਮੇਰੇ ਖਿਆਲ ਨਾਲ ਉੱਥੇ ਬਹੁਤ ਵਧੀਆ ਲਾਈਫ ਔਰ ਆਪਣੇ ਆਪ ਨੂੰ ਗਰੋ ਕਰ ਸਕਦਾ ਹਰ ਕੋਈ।